ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।
ਸਿਵਲ ਹਸਪਤਾਲ ਹਜੇ।
ਹਾਂਜੀ ਸਰ, ਅਹ ਫਰੀਦਕੋਟ ਦੇ ਵਿੱਚ ਅਹ ਡੇਂਗੂ ਦੀ ਕੇਸ ਨੇ, ਕਿਉਂਕਿ ਡੇਂਗੂ ਦੇ ਕੇਸ ਜਿਹੜੇ ਹੈਗੇ ਆ ਬਹੁਤ ਆ ਰਹੇ ਹੈਗੇ ਆ।
ਫਰੀਦਕੋਟ 'ਚ ਅੱਜ ਤੱਕ ਤਰਵੰਜਾ ਡੇਂਗੂ ਦੇ ਜਿਹੜੇ ਕਨਫਰਮਡ ਕੇਸਿਸ ਰਿਪੋਰਟ ਹੋਏ ਆ। ਜੇ ਅਸੀਂ ਪਿਛਲੇ ਸਾਲ ਨਾਲ ਇਹਦਾ ਕੰਪੈਰੀਜ਼ਨ ਕਰੀਏ ਤਾਂ ਪਿਛਲੇ ਸਾਲ ਇਕੱਤੀ ਦਸੰਬਰ ਤੱਕ ਲਗਭਗ ਸਾਢੇ ਛੇ ਸੌ ਕੇਸ ਆਇਆ ਸੀ ਔਰ ਇਹ ਜਿਹੜਾ ਨੰਬਰ ਹੈ ਕਾਫੀ ਘੱਟ ਹੈ, ਸਬਸਟੈਂਸ਼ੀਅਲੀ ਘੱਟ ਨੰਬਰ ਹੈ। ਕੋਈ ਇਸ ਤਰ੍ਹਾਂ ਦੀ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ ਵੀ ਐਕਚੁਅਲੀ ਕੀ ਹੈ, ਪ੍ਰਾਈਵੇਟ ਸੈਕਟਰ ਦੇ ਵਿੱਚ ਜਾਂ ਆਰਐਮਪੀਜ਼ ਹੈ ਨਾ, ਕੋਈ ਵੀ ਪਲੇਟਲੈਟਸ ਘਟੀ ਹੈ ਜਿਹੜਾ ਕਿਸੇ ਵੀ ਕਾਰਨ ਕਰਕੇ ਘਟਿਆ, ਉਹ ਸਮਝ ਲੈਂਦੇ ਡੇਂਗੂ ਹੈ, ਜਾਂ ਜਿਹੜਾ ਉਹ ਕਾਰਡ ਮੈਥਡ ਨਾਲ ਟੈਸਟ ਕਰਦੇ ਉਹ ਰਿਲਾਇਬਲ ਟੈਸਟ ਨਹੀਂ ਹੈ। ਕਨਫਰਮੇਟਰੀ ਜਿਹੜਾ ਮੈਥਡ ਹੈ, ਜਿਹੜਾ ਅਲਾਈਜ਼ਾ ਲੈਬਸ ਕੀਤੇ ਜਾਂਦੇ, ਉਹੀ ਕਨਫਰਮੇਟਰੀ ਟੈਸਟ ਹੈ। ਅਸੀਂ ਪ੍ਰਾਈਵੇਟ ਸੈਕਟਰ ਨੂੰ ਲਗਾਤਾਰ ਸੈਂਸਿਟਾਈਜ਼ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਕੋਈ ਵੀ ਕੇਸ ਹੈ ਜਿਹੜਾ, ਉਹਨੂੰ ਉਦੋਂ ਤੱਕ ਡੇਂਗੂ ਡਿਕਲੇਅਰ ਨਾ ਕੀਤਾ ਜਾਵੇ ਜਦੋਂ ਤੱਕ ਉਹਦਾ ਅਲਾਈਜ਼ਾ ਨਾਲ ਕਨਫਰਮੇਸ਼ਨ ਨਾ ਹੋਵੇ। ਉਹਦੇ ਨਾਲ ਐਵੇਂ ਲੋਕਾਂ ਦੇ ਵਿੱਚ ਜਿਹੜੀਆਂ ਹੈਗੀਆਂ ਚਿੰਤਾ ਵੱਧ ਜਾਂਦੀ ਹੈ, ਤਾਂ ਕਿਉਂਕਿ ਕਈ ਵਾਰੀ ਮਰੀਜ਼ ਨੱਬੇ ਪਰਸੈਂਟ ਡੇਂਗੂ ਆਪਣੇ ਆਪ ਹੀ ਠੀਕ ਹੋ ਜਾਣਾ ਹੈ, ਪੈਰਾਸੀਟਾਮੋਲ ਟੈਬਲੇਟ ਦੇਣੀ ਹੈ, ਪੈਰਾ ਪਲੇਟਲੈਟਸ ਪੂਰੀਆਂ ਹੋ ਜਾਂਦੀਆਂ। ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਉਸ ਤਰ੍ਹਾਂ ਕਰਕੇ ਉਹ ਡੇਂਗੂ ਕਹਿ ਕੇ ਕੰਮ ਚਲਾ ਲੈਂਦੇ ਆ। ਉਹਨੂੰ ਵੈਸੇ ਟੈਕਨੀਕਲ ਲੈਂਗੁਏਜ 'ਚ ਉਹਨੂੰ ਡੇਂਗੂ ਸਸਪੈਕਟ ਕਹਿੰਦੇ ਆ। ਉਦੋਂ ਕਨਫਰਮ ਹੁੰਦਾ ਜਦੋਂ ਅਲਾਈਜ਼ਾ ਹੋਵੇ।
ਤੇ ਚੈਕਿੰਗ ਵਗੈਰਾ ਸਰ ਕਿਸ ਤਰ੍ਹਾਂ ਚੱਲ ਰਹੀ ਹੈ?
ਸਰ, ਇਸ ਦੀ ਤਾਂ ਚੈਕਿੰਗ ਅਸੀਂ ਕਾਫੀ ਇਫੈਕਟਿਵਲੀ ਕਰ ਰਹੇ ਹਾਂ। ਮੈਂ ਇੱਥੇ ਇੱਕ ਗੱਲ ਹੋਰ ਦੱਸਣਾ ਚਾਹਾਂਗਾ, ਅਸੀਂ ਦਿੱਲੀ ਬੇਸਡ ਇੱਕ ਐਨ ਜੀ ਓ ਹੈ ਸਾਡੇ ਨਾਲ, ਉਹਨਾਂ ਨੇ ਕੱਲ੍ਹ ਹੀ ਕੋਲੈਬੋਰੇਟ ਕੀਤਾ ਹੈ। ਜਿੰਨਾ ਏਰੀਆ ਦੇ ਵਿੱਚ ਲਾਸਟ ਈਅਰਸ ਦੇ ਵਿੱਚ ਹੌਟ ਸਪੌਟਸ ਹੌਟ ਸਪੌਟ ਹੁੰਦੇ ਆ ਜਿੱਥੇ ਬਹੁਤ ਜ਼ਿਆਦਾ ਕੇਸ ਪਿਛਲੀ ਵਾਰੀ ਆਏ ਸੀ, ਤਾਂ ਉਹਨਾਂ ਹੌਟ ਸਪੌਟਸ 'ਤੇ ਅਸੀਂ ਆਪਣੀਆਂ ਟੀਮਾਂ ਦੇ ਨਾਲ ਉਸ ਐਨ ਜੀ ਓ ਦੀ ਮਦਦ ਲੈ ਕੇ ਸਪਰੇਅ ਤੇ ਫੋਗਿੰਗ ਵਧਾ ਰਹੇ ਹਾਂ। ਔਰ ਅਸੀਂ ਇਸ ਮਾਮਲੇ 'ਚ ਬੜੇ ਪਰਟੀਕੂਲਰ ਹੈ ਵੀ ਜਿਹੜੀ ਇਸ ਸਾਲ ਹੈ ਸਾਡੀ ਸਿਚੁਏਸ਼ਨ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ ਰਹੇਗੀ। ਕੱਲ੍ਹ ਹੀ ਮੈਂ ਇਹਨਾਂ ਨਾਲ ਰਿਵਿਊ ਮੀਟਿੰਗ ਕੀਤੀ ਹੈ ਔਰ ਜਿਹੜੇ ਸਾਡੇ ਚਾਰ ਪੰਜ ਹੌਟ ਸਪੌਟ ਪਾਉਂਦੇ ਆ, ਇੱਕ ਕੋਟਕਪੂਰੇ 'ਚ ਇੰਡਸਟਰੀ ਏਰੀਆ ਹੈਗਾ, ਫਰੀਦਕੋਟ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਜਤਿੰਦਰ ਚੌਂਕ ਦੇ ਆਸੇ-ਪਾਸੇ ਦਾ ਏਰੀਆ ਹੈ। ਜਿਹੜੇ ਵੀ ਸਾਡੇ ਹੌਟ ਸਪੌਟਸ ਆਇਡੈਂਟੀਫਾਈਡ ਹੌਟ ਸਪੌਟ ਸੀ, ਜੈਤੋ ਹੈ, ਤਾਂ ਉਹਨਾਂ ਹੌਟ ਸਪੌਟਸ ਨੂੰ ਅਸੀਂ ਪਾਰਟਿਕੂਲਰਲੀ ਫੋਕਸ ਕਰਕੇ ਉੱਥੇ ਪਾਣੀ ਦੀ ਜਿਹੜੀ ਹੈਗੀ ਹੈ ਵੀ ਖੁੱਲ੍ਹਾ ਪਾਣੀ ਦਾ ਨਹੀਂ ਪਿਆ, ਫਰਾਈਡੇ is dry ਡੇ ਹੈ, ਉਸ ਏਰੀਆ 'ਚ ਅਸੀਂ ਕਾਫੀ ਫੋਕਸਡ ਹੈ ਔਰ ਸਾਡੀਆਂ ਪੂਰੀਆਂ ਇਸ ਸਮੇਂ ਅਸੀਂ ਹੰਭਲਾ ਮਾਰ ਰਹੇ ਹਾਂ ਵੀ ਇਸ ਸਾਲ ਜਿਹੜੇ ਡੇਂਗੂ ਦੇ ਕੇਸ ਜ਼ਿਆਦਾ ਨਾ ਆਉਣ।
ਲੋਕ ਜਿਹੜੇ ਸਰ ਪ੍ਰਾਈਵੇਟ ਹਸਪੀਟਲਾਂ ਨੂੰ ਪਹਿਲ ਦਿੰਦੇ ਆ ਜਾਂ ਕੋਈ ਐਸਾ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਟੈਸਟ ਵਗੈਰਾ ਕਰਾ ਕੇ ਪ੍ਰਾਈਵੇਟ ਹਸਪੀਟਲਾਂ ਨੂੰ ਅ, ਪਹਿਲ ਦਿੰਦੇ, ਕੀ ਉਹਨਾਂ ਨੂੰ ਮਤਲਬ ਕਿ ਪ੍ਰਾਈਵੇਟ ਜਾਣਾ ਚਾਹੀਦਾ ਹੈ ਜਾਂ ਸਰਕਾਰੀ ਹਸਪੀਟਲਾਂ 'ਚ ਜਾ ਕੇ ਚੈੱਕ ਕਰਾਉਣਾ?
ਜਿੱਥੋਂ ਤੱਕ ਤਾਂ ਤੁਸੀਂ ਕਹਿ ਰਹੇ ਹੋ ਜੀ ਪ੍ਰਾਈਵੇਟ ਨੂੰ ਪਹਿਲ ਦਿੰਦੇ ਆ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਡੀ ਇਸ ਸਮੇਂ ਜਿਹੜੀ ਓ ਪੀ ਡੀ ਹੈ ਬਾਰਾਂ ਸੌ ਦੇ ਕਰੀਬ ਚੱਲ ਰਹੀ ਹੈ।
ਸਾਡੇ ਆਮ ਆਦਮੀ ਕਲੀਨਿਕਸ ਹੈ, ਸੋਲਾਂ ਆਮ ਆਦਮੀ ਕਲੀਨਿਕ ਸਾਡੇ ਕੋਲ ਹੈਗੇ ਆ ਔਰ ਉਹਨਾਂ ਦੀ ਲਗਭਗ ਹਜ਼ਾਰ ਦੇ ਕਰੀਬ ਓ ਪੀ ਡੀ ਕਵਰ ਕਰ ਰਹੇ ਆ ਔਰ ਸੱਤਰ ਪਰਸੈਂਟ ਇਸ ਸਮੇਂ ਜੇ ਅਸੀਂ ਗੱਲ ਕਰੀਏ ਤਾਂ ਇੰਡੋਰ ਸਾਡੇ ਕੋਲੇ ਹੈ ਤੇ ਪੰਜਾਹ ਤੋਂ ਸੱਠ ਪਰਸੈਂਟ ਓ ਪੀ ਡੀ ਸਾਡੇ ਕੋਲੇ ਹੈ, ਜਿਹੜੀ ਇੱਕ ਬਹੁਤ ਅੱਛੀ ਫਿਗਰ ਹੈ। ਇੰਨੀ ਫਿਗਰ ਦੇ ਵਿੱਚ ਜੇ ਹਸਪੀਟਲ 'ਚ ਸਰਵਿਸਿਜ਼ ਮਿਲ ਰਹੀਆਂ ਤਾਂ ਇਹ ਬਹੁਤ ਅੱਛੀਆਂ ਸੇਵਾਵਾਂ ਹੈ। ਪ੍ਰਾਈਵੇਟ ਸੈਕਟਰ ਨੇ ਵੀ ਕੰਮ ਕਰਨਾ ਹੁੰਦਾ ਹੈ, ਕਿਉਂਕਿ ਕੁਛ ਲੋਕਾਂ ਨੇ ਹਸਪੀਟਲ ਦੇ ਵਿੱਚ ਜਿਹੜਾ ਇੱਕ ਲਾਈਨ 'ਚ ਲੱਗਣਾ ਪੈਂਦਾ ਹੈ ਤਾਂ ਕੁਛ ਵੇਟਿੰਗ ਪੀਰੀਅਡ ਹੁੰਦਾ, ਤਾਂ ਉਹਨਾਂ ਕੋਲੇ ਸਮੇਂ ਦੀ ਘਾਟ ਹੋਣ ਕਰਕੇ ਜਾਂ ਕੁਛ ਉਹਨਾਂ ਦੇ ਮਨ 'ਚ ਭਾਵ ਹੁੰਦੇ ਆ ਵੀ ਸ਼ਾਇਦ ਪ੍ਰਾਈਵੇਟ ਸੈਕਟਰ ਵਧੀਆ ਕਰਦਾ। ਔਰ ਮੈਂ ਇੱਕ ਚੀਜ਼ ਬੜੀ ਦਾਅਵੇ ਨਾਲ ਕਹਿਣੀ ਚਾਹਾਂਗਾ, ਖਾਸ ਕਰਕੇ ਸਿਵਲ ਹਸਪਤਾਲ ਫਰੀਦਕੋਟ ਬਾਰੇ, ਵੀ ਸਾਡੀਆਂ ਜਿਹੜੀਆਂ ਹੈਲਥ ਸੇਵਾਵਾਂ ਹੈ, ਇਹ ਕਿਸੇ ਵੀ ਚੰਗੇ ਇੰਸਟੀਟਿਊਸ਼ਨ ਨਾਲੋਂ ਘੱਟ ਨਹੀਂ ਹੈ। ਜੋ ਵੀ ਸਾਡੇ ਡਾਕਟਰ ਮਾਹਰ ਹੈ, ਉਹ ਬਹੁਤ ਮਿਹਨਤ ਕਰ ਰਹੇ ਆ। ਸਾਡਾ ਭਾਵੇਂ ਦੀ ਡਾਇਲਸਿਸ ਯੂਨਿਟ ਹੈ, ਭਾਵੇਂ ਦੀ ਸਾਡਾ ਮੈਡੀਕਲ ਯੂਨਿਟ ਹੈ, ਭਾਵੇਂ ਦੀ ਅਸੀਂ ਸਰਜਰੀਜ਼ ਕਰ ਰਹੇ ਹਾਂ, ਭਾਵੇਂ ਦੀ ਜੁਆਇੰਟ ਰਿਪਲੇਸਮੈਂਟ ਕਰ ਰਹੇ ਹਾਂ, ਡਿਲੀਵਰੀਜ਼ ਕਰ ਰਹੇ ਹਾਂ, ਸਾਡੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ।
ਤੇ ਜੇ ਆਪਾਂ ਟੈਸਟਾਂ ਦੀ ਗੱਲ ਕਰੀਏ, ਜਿਵੇਂ ਹੁਣ ਆਹ ਮੁਹੱਲਾ ਕਲੀਨਿਕ ਵਗੈਰਾ ਖੁੱਲ੍ਹੇ ਗਏ ਜਿਵੇਂ ਹਨਾ, ਉੱਥੇ ਟੈਸਟ ਵਗੈਰਾ ਜਿਹੜੇ ਹੈਗੇ ਸਾਰੇ ਥਾਵਾਂ 'ਤੇ ਅਵੇਲੇਬਲ ਹੈ?
ਸਾਰੇ ਕਿਤੇ ਯੂਨੀਫਾਰਮਲੀ ਆਲ ਜਿਹੜੇ ਇਕਤਾਲੀ ਟੈਸਟ ਅਵੇਲੇਬਲ ਹੈ, ਇੱਕੋ ਕੰਪਨੀ ਟੈਸਟ ਕਰਦੀ ਹੈ, ਇਸ ਕਰਕੇ ਉਹਨਾਂ ਦੀ ਕੁਆਲਿਟੀ ਵੀ ਸੇਮ ਹੈ। ਦਵਾਈ ਵੀ ਇੱਕੋ ਥਾਂ ਤੋਂ ਆਉਂਦੀ ਹੈ, ਇਕਾਸੀ ਦਵਾਈਆਂ ਸਾਰੇ ਸੈਂਪਲ ਸਾਡੀ ਆਮ ਆਦਮੀ ਕਲੀਨਿਕ 'ਚ ਅਵੇਲੇਬਲ ਹੈ। ਯੂਨੀਫਾਰਮ ਪੈਟਰਨ ਹੈ, ਇਸ ਕਰਕੇ ਜੋ ਵਿਵਸਥਾ ਹੈ ਉਹ ਸਾਰੇ ਕਿਤੇ ਸੇਮ ਹੈ, ਪੈਰਿਟੀ ਹੈ।
ਤੇ ਡੇਂਗੂ ਤੋਂ ਬਚਾਅ ਕਰਨ ਵਾਸਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ?
ਡੇਂਗੂ ਤੋਂ ਇੱਕ ਤਾਂ ਸਭ ਤੋਂ ਵੱਡਾ ਬਚਾਅ ਹੈ ਜੀ, ਜਿਹੜਾ ਮੱਛਰ ਹੈ ਇਹ ਸਾਫ਼ ਪਾਣੀ 'ਚ ਫੈਲਦਾ ਹੈ। ਤਾਂ ਅਸੀਂ ਕਿਤੇ ਵੀ ਜਿਹੜੀ ਸ- ਪਾਣੀ ਦੀ ਕਲੈਕਸ਼ਨ ਹੈ, ਖਾਸ ਕਰਕੇ ਬਰਸਾਤ ਤੋਂ ਬਾਅਦ ਹੈ, ਭਾਵੇਂ ਕੋਈ ਛੱਤ 'ਤੇ ਸਾਡੇ ਪੰਛੀਆਂ ਦਾ ਪੌਟ ਪਿਆ, ਕੋਈ ਟਾਇਰ ਪਿਆ, ਕੋਈ ਭਾਂਡਾ ਪਿਆ, ਕੋਈ ਕੂਲਰ ਦਾ ਮੂੰਹ ਖੁੱਲ੍ਹਾ, ਕੋਈ ਟੈਂਕੀ ਦਾ ਮੂੰਹ ਖੁੱਲ੍ਹਾ, ਤਾਂ ਇਹ ਸਾਨੂੰ ਇਹਨਾਂ 'ਤੇ ਧਿਆਨ ਦੇਣਾ ਚਾਹੀਦਾ। ਹਰ ਸ਼ੁੱਕਰਵਾਰ ਸਾਰੇ ਪਾਣੀ ਹੈ ਜਿਹੜੇ ਭਾਵੇਂ ਦੀ ਉਹ ਸਾਡਾ ਐਕੁਏਰੀਅਮ ਦਾ ਪਾਣੀ ਹੈ, ਗਮਲਿਆਂ ਦਾ ਪਾਣੀ ਹੈ, ਬੋਤਲ 'ਚ ਮਨੀ ਪਲਾਂਟ ਲਾਉਂਦੇ ਹਾਂ, ਉਹ ਸਾਰਾ ਬਦਲ ਦੇਣਾ ਚਾਹੀਦਾ, ਕਿਉਂਕਿ ਲਾਰਵਾ ਸੈਵਨ ਡੇਜ਼ ਦੇ ਵਿੱਚ ਵਿੱਚ ਦੁਬਾਰਾ ਡਿਸਟਰੋਏ ਹੋ ਜਾਂਦਾ ਹੈ। ਤਾਂ ਇੱਕ ਸਵੇਰ ਦੇ ਸਮੇਂ ਸਾਨੂੰ ਨਹੀਂ ਪੈਣਾ ਚਾਹੀਦਾ, ਇਸ 'ਤੇ ਇਹ ਮੱਛਰ ਜ਼ਿਆਦਾ ਕੱਟਦਾ ਔਰ ਸਰੀਰ ਨੂੰ ਢੱਕ ਕੇ ਰੱਖਣਾ ਚਾਹੀਦਾ ਅਤੇ ਜੇ ਕਿਸੇ ਕਿਸਮ 'ਚ ਬੁਖਾਰ ਹੁੰਦਾ ਤਾਂ ਸਾਨੂੰ ਤੁਰੰਤ ਡਾਕਟਰ ਦੀ ਸਲਾਹ ਲੈਣੀ ਚਾਹੀਦੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।